ਬਾਈ ਜੀ, ਅੱਜ ਆਪਾਂ ਗੱਲ ਕਰਾਂਗੇ ਰਿਸਪੈਕਟ ਤੇ ਰਿਸਪੌਂਸਿਬਿਲਟੀ, ਇੱਜ਼ਤ ਤੇ ਜ਼ਿੰਮੇਵਾਰੀ। ਇੱਜ਼ਤ ਹਮੇਸ਼ਾ ਜ਼ਿੰਮੇਵਾਰੀ ਦੇ ਸਮਾਨਾਂਤਰ ਚੱਲਦੀ ਆ। ਜਿੰਨੀ ਅਸੀਂ ਜ਼ਿੰਮੇਵਾਰੀ ਨਿਭਾਵਾਂਗੇ, ਸਾਡੀ ਉਨੀ ਇੱਜ਼ਤ ਹੋਣੀ ਆ, ਰਿਸਪੈਕਟ ਹੋਣੀ ਆ। ਸਾਡੇ ਵਰਗੇ ਜਿਹੜੇ ਸੱਠ ਵਰਿਆਂ ਤੋਂ ਵੀਰ ਟੱਪ ਗਏ, ਉਹ ਹਮੇਸ਼ਾ ਇਹ ਕਹਿੰਦੇ ਰਹਿੰਦੇ ਨੇ, ਸਾਡੀ ਤਾਂ ਕੋਈ ਇੱਜ਼ਤ ਹੀ ਨਹੀਂ ਕਰਦਾ ਜੀ, ਪਰਿਵਾਰ 'ਚ ਸਾਨੂੰ ਕੋਈ ਪੁੱਛਦਾ ਨਹੀਂ, ਬੱਚਿਆਂ ਵਾਸਤੇ ਬੜਾ ਘੱਟਾ ਛਾਣਿਆ, ਦਿਨ ਰਾਤ ਕਮਾਉਂਦਾ ਰਿਹਾ, ਕਾਲਾ ਬਲਦ ਬਣ ਕੇ ਮਿਹਨਤ ਕਰਦਾ ਰਿਹਾ। ਇੱਕ ਗੱਲ ਵੀਰੋ, ਆਪਾਂ ਇਹ ਭਰਮ ਪਾਲਦੇ ਹਾਂ ਵੀ ਬੰਦੇ ਨੂੰ ਕੋਈ ਪੁੱਛਦਾ। ਬੰਦੇ ਨੂੰ ਪਹਿਲਾਂ ਵੀ ਕੋਈ ਨਹੀਂ ਪੁੱਛਦਾ ਸੀ, ਹੁਣ ਵੀ ਕੋਈ ਨਹੀਂ ਪੁੱਛਦਾ। ਪੁੱਛਿਆ ਜਾਂਦਾ ਤੇ ਸਿਰਫ ਤੇ ਸਿਰਫ ਜ਼ਰੂਰਤਾਂ ਨੂੰ, ਲੋੜਾਂ ਨੂੰ, ਗਰਜ਼ਾਂ ਨੂੰ। ਗੁਰੂ ਤੇਗ ਬਹਾਦਰ ਜੀ ਦਾ ਸ਼ਲੋਕ ਆ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਸਾਰੇ ਆਪੋ ਆਪਣੇ ਹਿੱਤਾਂ ਤੇ ਖੜ੍ਹੇ ਨੇ, ਸੁੱਖਾਂ ਤੇ ਖੜ੍ਹੇ ਨੇ, ਹੋਰ ਇੱਥੇ ਕੋਈ ਬਾਹਲੀ ਵੱਡੀ ਗੱਲ ਨਹੀਂ। ਜੇ ਤੁਹਾਡਾ ਪਰਿਵਾਰ ਤੁਹਾਡੀ ਇੱਜ਼ਤ ਨਹੀਂ ਕਰਦਾ, ਤੁਹਾਡੀ ਉਹ ਰਿਸਪੈਕਟ ਨਹੀਂ ਕਰਦਾ, ਤੁਸੀਂ ਇਹ ਸਮਝ ਲਓ ਵੀ ਜਿਹੜੀਆਂ ਤੁਸੀਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਸੀ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਹੋਣ ਲੱਗ ਗਈਆਂ। ਇਹ ਤਾਂ ਪਰਮਾਤਮਾ ਦਾ ਸ਼ੁਕਰ ਕਰੋ ਨਾ ਵੀ ਉਹਨਾਂ ਦੀਆਂ ਜ਼ਰੂਰਤਾਂ ਤੁਹਾਡੇ ਤੋਂ ਬਿਨਾਂ ਜਿਉਂਦੇ ਪੂਰੀਆਂ ਹੋਣ ਲੱਗ ਗਈਆਂ, ਤੁਸੀਂ ਜਿਉਂਦੇ ਇੱਕ ਕਿਸਮ ਦੇ ਸੁਰਗ 'ਚ ਚਲੇ ਗਏ। ਪਰ ਤੁਹਾਨੂੰ ਬੇਕਾਰ ਦਾ ਸਰਟੀਫਿਕੇਟ ਕਿੱਥੋਂ ਮਿਲ ਗਿਆ ਵੀ ਤੁਸੀਂ ਬੇਕਾਰ ਹੋ ਗਏ? ਤੁਹਾਡੇ ਕੋਲੇ ਜ਼ਿੰਦਗੀ ਦਾ ਤਜਰਬਾ, ਪੈਸਾ, ਕਿੰਨੇ ਕਿੰਨੇ ਤੁਸੀਂ ਜ਼ਮਾਨੇ ਨਾਲ ਖਹੇ ਹੋ, ਮੁਸ਼ਕਲਾਂ 'ਚ ਲੰਘੇ ਹੋ। ਜੇ ਤੁਸੀਂ ਸਹੀ ਮਾਇਨੇ ਦੇਖੋ ਤਾਂ ਸਾਰਿਆਂ ਨੂੰ ਜ਼ਿੰਦਗੀ, ਮੈਨੂੰ ਤਾਂ ਇਹ ਲੱਗਦਾ ਵੀ ਆਪਣਾ ਜਿਹੜਾ ਇਹ ਸੱਠ ਸਾਲ ਤੋਂ ਬਾਅਦ ਆ, ਇਹ ਗੋਲਡਨ ਪੀਰੀਅਡ ਆ। ਇਹ ਅਸੀਂ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਇਹਨੂੰ ਬਰਬਾਦ ਨਾ ਕਰੀਏ। ਛੋਟੇ ਹੁੰਦੇ ਸੀ, ਪੜ੍ਹਦੇ ਸੀ, ਮਾਸਟਰ ਕੁੱਟ ਦਿੰਦੇ ਸੀ, ਘਰ ਦੇ ਕੁੱਟ ਦਿੰਦੇ ਸੀ। ਉਦੋਂ ਵੱਡੇ ਹੋਏ, ਕੋਈ ਨੌਕਰੀ 'ਤੇ ਲੱਗ ਗਿਆ, ਕੋਈ ਬਿਜ਼ਨਸ ਕਰਨ ਲੱਗ ਗਿਆ, ਕੋਈ ਖੇਤੀ ਕਰਨ ਲੱਗ ਗਿਆ। ਫਿਰ ਘਰ ਦੀਆਂ ਗਰਜ਼ਾਂ, ਲੋੜਾਂ ਉਹਨਾਂ ਨੂੰ ਪੂਰੀਆਂ ਕਰਦੇ ਰਹੇ। ਅਤੇ ਹੁਣ ਜਿਹੜਾ ਸਮਾਂ, ਹੁਣ ਸਾਡੇ ਕੋਲ ਤਜਰਬਾ ਵੀ ਆ, ਪੈਸਾ ਵੀ ਆ, ਪਰੰਤੂ ਸਾਡੇ 'ਤੇ ਗਰਜ਼ਾਂ ਲੋੜਾਂ ਨਹੀਂ ਰਹੀਆਂ। ਇਹ ਸਾਡਾ ਇੱਕ ਬਹੁਤ ਵਧੀਆ ਸੁਭਾਗ ਆ। ਇਹ ਸਾਡੀ ਕੋਈ ਨੈਗੇਟਿਵਿਟੀ ਨਹੀਂ ਇਹ 'ਚ ਹੋਣੀ ਚਾਹੀਦੀ। ਤੁਹਾਡੇ ਕੋਲੇ ਜਾਣਕਾਰੀ ਆ, ਇਲਮ ਆ। ਫਾਰਸੀ ਦਾ ਇੱਕ ਸ਼ੇਅਰ ਆ, ਤਵਾਨਾ ਬੁਬਦ ਹਰ ਕੇ ਦਾਨਾ ਬੁਬਦ, ਜੇ ਦਾਨਿਸ਼ ਦਿਲੇ ਪੀਰ ਬੁਰਨਾ ਬੁਬਦ। ਇਹਦਾ ਮਤਲਬ ਕੀ ਹੋਇਆ?
ਜੋ ਗਿਆਨਵਾਨ ਆ, ਜੋ ਜਾਣਦਾ, ਸਾਰਿਆਂ ਨਾਲੋਂ ਤਾਕਤਵਰ ਉਹੀ ਆ। ਜੇ ਕਿਸੇ ਬੁੱਢੇ ਕੋਲੇ ਇਲਮ ਆ, ਗਿਆਨ ਆ, ਉਹ ਕਦੇ ਬੁੱਢਾ ਨਹੀਂ ਹੁੰਦਾ। ਇੱਕ ਤੁਹਾਨੂੰ ਹੋਰ ਬੇਨਤੀ ਕਰੀਏ ਤੇ ਆਪਣੇ ਪਰਿਵਾਰ ਦੀ ਮਾਲੀ ਬਣ ਕੇ ਰਹੋ, ਮਾਲਕ ਬਣ ਕੇ ਨਾ ਰਹੋ। ਕਿਤੇ ਕਿਤੇ ਨਾ ਕਿਤੇ ਸਾਡੀ ਵੀ ਈਗੋ ਹੁੰਦੀ ਆ ਵੀ ਅਸੀਂ ਸਾਰੀ ਉਮਰ ਕਮਾਇਆ, ਬੱਚੇ ਸਾਨੂੰ ਐਂ ਕਰਨ, ਐਂ ਕਰਨ। ਇਹ ਸਾਨੂੰ ਵੀ ਆਪਣਾ ਨਾ ਥੋੜ੍ਹਾ ਜਿਹਾ ਮਨ ਸਮਝਾਉਣਾ ਚਾਹੀਦਾ, ਠੀਕ ਰਸਤੇ ਚੱਲਣਾ ਚਾਹੀਦਾ। ਜਿਵੇਂ ਆਪਣੇ ਬਾਬਾ bulleh Shah ਨੇ ਕਿਹਾ, ਰੰਗੜ ਨਾਲੋਂ ਖੰਗਰ ਚੰਗਾ ਜਿਸ 'ਤੇ ਪੈਰ ਘਸਾਈਂਦਾ। ਹਮੇਸ਼ਾ ਰੰਗੜ ਨਾ ਬਣੋ, ਖੰਗਰ ਬਣੋ, ਕਿਸੇ ਨਾ ਕਿਸੇ ਦੇ ਕੰਮ ਆਵੋ। ਤੁਸੀਂ ਬੇਕਾਰ ਨਹੀਂ ਹੈਗੇ, ਤੁਹਾਡੀ ਸਮਾਜ ਨੂੰ, ਤੁਹਾਡੇ ਆਲੇ ਦੁਆਲੇ ਨੂੰ ਬਹੁਤ ਲੋੜ ਆ। ਤੁਹਾਡੇ ਕੋਲ ਤਜਰਬਾ, ਪੈਸਾ, ਸਾਰਾ ਕੁਛ ਆ। ਜੇ ਪਰਿਵਾਰ ਨੂੰ ਲੋੜ ਨਹੀਂ, ਇਹ ਤੁਹਾਡੀ ਖੁਸ਼ਕਿਸਮਤੀ ਆ, ਤੁਹਾਡੀ ਬਦਕਿਸਮਤੀ ਨਹੀਂ ਹੈਗੀ ਇਹ ਇਹ ਤੁਹਾਡੀ ਖੁਸ਼ਕਿਸਮਤੀ ਆ। ਮੈਂ ਤਾਂ ਇਹ ਮੰਨੂਗਾ, ਪਰਿਵਾਰ ਨੂੰ ਜਿਹੜੀਆਂ ਤੁਸੀਂ ਲੋੜਾਂ ਪੂਰੀਆਂ ਕਰਦੇ ਸੀ, ਉਹਨਾਂ ਦੀਆਂ ਲੋੜਾਂ ਪੂਰੀਆਂ ਹੋਣ ਲੱਗ ਗਈਆਂ, ਉਹ ਸੈਟਿਸਫਾਈ ਹੋ ਗਏ, ਉਹ ਆਪੋ ਆਪਣੇ ਕਾਰੋਬਾਰਾਂ 'ਚ ਬਿਜੀ ਹੋ ਗਏ। ਪਰੰਤੂ ਫਿਰ ਵੀ ਤੁਹਾਡੀ ਕਿਸੇ ਨੂੰ ਕਿਸੇ ਨੂੰ ਜ਼ਰੂਰ ਲੋੜ ਆ, ਸਮਾਜ ਨੂੰ ਲੋੜ ਹੋ ਸਕਦੀ ਆ। ਤੁਹਾਡੇ ਗਲੀ ਗੁਆਂਢ 'ਚ ਕਿਸੇ ਬੱਚੇ ਨੂੰ ਪੜ੍ਹਾ ਦਿਓ, ਕਿਸੇ ਬੱਚੇ ਦੀ ਫੀਸ ਭਰ ਦਿਓ। ਜਿਹਦੀ ਤੁਸੀਂ ਗਰਜ ਪੂਰੀ ਕਰੋਗੇ ਨਾ, ਉਹ ਤੁਹਾਡੀ ਰਿਸਪੈਕਟ ਜ਼ਰੂਰ ਕਰੂਗਾ। ਐਵੇਂ ਨਹੀਂ ਕਿਹਾ ਕਿ ਪੁਰਾਣੇ ਸਮੇਂ ਗੁੜ ਨਾਲੋਂ ਗਰਜ ਮਿੱਠੀ। ਗਰਜ ਵੇਲੇ ਦਾ, ਗਾਉਂ ਵੇਲੇ ਦਾ ਲੋਕ ਗਧੇ ਨੂੰ ਵੀ ਬਾਪ ਕਹਿੰਦੇ ਨੇ। ਅਤੇ ਇਹ ਸ਼ਬਦ ਐਵੇਂ ਨਹੀਂ ਕਹੇ ਗਏ, ਇਹ ਸੱਚ ਨੇ। ਜਾਂ ਇਹ ਤਾਂ ਗਾਉਂ ਦਾ ਯਾਰ ਆ, ਬੰਦੇ ਦਾ ਯਾਰ ਕੋਈ ਵੀ ਨਹੀਂ, ਇਹ ਸੱਚ ਆ। ਸਭ ਨੱਬੇ ਪਰਸੈਂਟ ਲੋਕ ਇੱਥੇ ਗਾਉਂ ਦੇ ਯਾਰ ਨੇ। ਇਸ ਕਰਕੇ ਆਪਦੀ ਪ੍ਰਤਿਭਾ ਨੂੰ ਉਹਨੂੰ ਪਹਿਚਾਣੋ, ਉਹ 'ਤੇ ਆਪਣੇ ਆਪ ਨੂੰ ਕਦੇ ਬੇਕਾਰ ਨਾ ਸਮਝੋ, ਵੱਧ ਤੋਂ ਵੱਧ ਲੋਕਾਂ ਦੇ ਕੰਮ ਆਵੋ। ਇਹ ਤੁਹਾਡੀ ਖੁਸ਼ਕਿਸਮਤੀ ਆ। ਔਰ ਇਹ ਇਹੋ ਜਿਹਾ ਵਕਤ ਆ, ਇੰਨਾ ਇਹ ਕੀਮਤੀ ਆ, ਸਾਨੂੰ ਇਹ ਕਿਸੇ ਵੀ ਹਾਲਤ 'ਚ ਝੋਰੇ ਨਾਲ ਬਰਬਾਦ ਨਹੀਂ ਕਰਨਾ ਚਾਹੀਦਾ ਵੀ ਸਾਨੂੰ ਕੋਈ ਪੁੱਛਦਾ ਹੀ ਨਹੀਂ, ਅਸੀਂ ਤਾਂ ਬੇਕਾਰ ਹੋ ਗਏ। ਜੇ ਹੁਣ ਤੁਹਾਡੇ ਤੁਹਾਡੀਆਂ ਲੋੜਾਂ ਕਿਸੇ ਹੋਰ ਪਰਿਵਾਰ ਦੇ ਮੈਂਬਰ ਪੂਰੇ ਕਰਨ ਲੱਗ ਗਏ, ਇਹਦਾ ਮਤਲਬ ਤੁਸੀਂ ਬੇਕਾਰ ਹੋ ਗਏ। ਜਾਂ ਹੁਣ ਤੁਸੀਂ ਰਿਟਾਇਰ ਹੋ ਗਏ ਮੰਨ ਲਓ, ਫਿਰ ਹੁਣ ਤੁਸੀਂ ਮੌਤ ਨੂੰ ਉਡੀਕਦੇ ਹੋ। ਮੌਤ ਨੇ ਤਾਂ ਆ ਹੀ ਜਾਣਾ, ਮੌਤ ਵਾਸਤੇ ਕਿਸੇ ਨੇ ਸੰਦ ਨਹੀਂ ਇਕੱਠੇ ਕਰਨੇ, ਕਿਸੇ ਚੀਜ਼ ਦੀ ਲੋੜ ਨਹੀਂ, ਉਹਨੇ ਆਪਣੇ ਆਪ ਹੀ ਆ ਜਾਣਾ। ਜ਼ਿੰਦਗੀ ਬੇਵਫਾ ਹੋ ਸਕਦੀ ਆ, ਪਰ ਮੌਤ ਕਦੇ ਵੀ ਬੇਵਫਾ ਨਹੀਂ ਹੁੰਦੀ, ਉਹਨੇ ਆਪਣੇ ਸਮੇਂ ਨਾਲ ਆ ਜਾਣਾ। ਆਪਦਾ ਵਕਤ ਆਪਾਂ ਬਿਲਕੁਲ ਬਰਬਾਦ ਨਾ ਕਰੀਏ, ਸੈਲਫ ਰਿਸਪੈਕਟ ਕਰੋ, ਆਪਣੇ 'ਤੇ ਮਾਣ ਕਰੋ, ਹਮੇਸ਼ਾ ਲੋਕਾਂ ਦੇ ਕੰਮ ਆਓ। ਇੱਕ ਵਾਰੀ ਇੱਕ ਸਰਵੇਖਣ ਕਰਵਾਇਆ ਗਿਆ ਸੀ ਕਿ ਸਾਰਿਆਂ ਨਾਲੋਂ ਸੁਖੀ ਕਿਹੜੇ ਲੋਕ ਨੇ।
ਜ਼ਿਆਦਾ ਪੈਸੇ ਵਾਲੇ ਸੁਖੀ ਨੇ ਜਾਂ ਜ਼ਿਆਦਾ ਧੀਆਂ ਪੁੱਤਾਂ ਵਾਲੇ ਸੁਖੀ ਨੇ ਜਾਂ ਵੱਡੇ ਕਾਰੋਬਾਰਾਂ ਵਾਲੇ ਸੁਖੀ ਨੇ? ਪਰੰਤੂ ਉਹਦੇ ਵਿੱਚ ਇਹੀ ਆਇਆ ਵੀ ਉਹ ਲੋਕ ਸਾਰਿਆਂ ਨਾਲੋਂ ਸੁਖੀ ਨੇ ਜੋ ਕਿਸੇ ਨਾ ਕਿਸੇ ਦੇ ਹਰ ਵੇਲੇ ਕੰਮ ਆਉਂਦੇ ਨੇ। ਸਾਰਿਆਂ ਨਾਲੋਂ ਸੁਖੀ ਉਹ ਲੋਕ ਨੇ। ਉਹਦਾ ਕਾਰਨ ਇਹ ਆ, ਉਹ ਦੁਨੀਆ ਦੇ ਵਿੱਚ ਵਿਚਰਦੇ ਨੇ, ਉੱਥੇ ਉਹ ਲੋਕਾਂ ਦੇ ਹਾਲਾਤ ਚੰਗੇ ਮਾੜੇ ਦੇਖਦੇ ਨੇ। ਜੇ ਉਹਨਾਂ ਦੇ ਆਪਣੇ ਘਰ ਵੀ ਕੋਈ ਪ੍ਰੋਬਲਮ ਹੁੰਦੀ ਆ ਤਾਂ ਉਹਨੂੰ ਦੇਖ ਕੇ ਧਰਵਾਸ ਮਿਲ ਜਾਂਦਾ। ਇੱਕ ਫਿਲਮ ਦਾ ਪੁਰਾਣਾ ਰਿਕਾਰਡ ਆ, दुनिया में कितना गम है, मेरा गम कितना कम है, लोगों को देखा तो मैं अपना गम भूल गया। ਇਸ ਕਰਕੇ ਵੱਧ ਤੋਂ ਵੱਧ ਲੋਕਾਂ ਦੇ ਕੰਮ ਆਵੋ, ਆਪਣੇ ਆਪ ਨੂੰ ਕਦੇ ਬੇਕਾਰ ਨਾ ਸਮਝੋ। ਤੁਹਾਡਾ ਗਿਆਨ, ਤੁਹਾਡੀ ਜਾਣਕਾਰੀ ਜੇ ਤੁਹਾਡੇ ਪਰਿਵਾਰ ਨੂੰ ਨਹੀਂ ਲੋੜ ਤਾਂ ਜ਼ਰੂਰ ਕਿਸੇ ਨਾ ਕਿਸੇ ਦੀ ਉਹਦੀ ਲੋੜ ਆ, ਉਹ ਜ਼ਰੂਰ ਪੂਰੀਆਂ ਕਰਦੇ ਰਹੋ। ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਇਸ ਕਰਕੇ ਆਪਾਂ ਇਹਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਸਮੇਂ ਕਿਸੇ ਹੋਰ ਸਬਜੈਕਟ ਨੂੰ ਲੈ ਕੇ ਵਿਚਾਰ ਕਰਾਂਗੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।